ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Punjabi Lishkara ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਨਵੀਂ ਵੀਡੀਓ ਤੇ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹਾਂ ਜੀ। ਤੇ ਗੱਲ ਕਰਾਂਗੇ ਜੀ, ਜਿਵੇਂ ਆਪਾਂ ਆਪਣੇ ਘਰਾਂ ਦੇ ਵਿੱਚ ਖਾਣ ਵਾਸਤੇ ਸਬਜ਼ੀਆਂ ਲਾਉਂਦੇ ਆ, ਤੇ ਜਿਵੇਂ ਆਪਾਂ ਦੇਖ ਰਹੇ ਹਾਂ ਜੀ ਮੌਸਮ ਬਦਲ ਚੁੱਕਿਆ ਹੈ ਤੇ ਸਰਦੀਆਂ ਨੇ ਜਿਹੜੀਆਂ ਜੀ ਉਹ ਆ ਚੁੱਕੀਆਂ ਨੇ, ਤੇ ਤਕਰੀਬਨ ਸਾਰੇ ਘਰਾਂ ਦੇ ਵਿੱਚ ਆਪਾਂ ਜਿਹੜੀਆਂ ਸਰਦੀ ਵਾਲੀਆਂ ਸਬਜ਼ੀਆਂ ਨੇ ਜੀ ਉਹ ਲਾ ਚੁੱਕੇ ਹਾਂ ਜੀ। ਤੇ ਜਿਹੜੀਆਂ ਆਪਾਂ ਇਹ ਘਰੇ ਸਬਜ਼ੀਆਂ ਲਾਉਂਦੇ ਆ, ਇਹ ਆਪਾਂ ਸਬਜ਼ੀਆਂ ਤਾਂ ਲਾਉਂਦੇ ਆ ਕਿਉਂਕਿ ਆਪਣੇ ਹੱਥੀਂ ਜਿਹੜੀ ਇਹ ਸਬਜ਼ੀ ਆਪਾਂ ਤਿਆਰ ਕਰਕੇ ਖਾ ਸਕੀਏ, ਕਿਉਂਕਿ ਆਪਾਂ ਚਾਹੁੰਦੇ ਆ ਵੀ ਜਿਹੜੀ ਇਹ ਸਬਜ਼ੀ ਹੈ ਆਪਣੀ ਜ਼ਹਿਰਾਂ ਤੋਂ, ਕੈਮੀਕਲਾਂ ਤੋਂ ਰਹਿਤ ਔਰਗੈਨਿਕ ਸਬਜ਼ੀ ਆਪਾਂ ਨੂੰ ਖਾਣ ਨੂੰ ਮਿਲੇ। ਤੇ ਇਸ ਕਰਕੇ ਆਪਾਂ ਮਿਹਨਤ ਕਰਕੇ ਜਿਹੜੀ ਸਬਜ਼ੀ ਹੈ ਆਪਣੇ ਘਰੇ ਆਪਾਂ ਇਹ ਲਾਉਂਦੇ ਆ। ਤੇ ਤੁਹਾਨੂੰ ਅੱਜ ਇੱਕ ਆਪਾਂ ਇਹੋ ਜਿਹੀ ਖਾਦ ਦੱਸਾਂਗੇ, ਦੇਸੀ ਘਰੇਲੂ ਖਾਦ, ਵੀ ਜਿਹੜੀ ਤੁਸੀਂ ਆਪਣੀਆਂ ਸਬਜ਼ੀਆਂ ਤੇ ਵਰਤ ਕੇ ਤਾਂ ਆਪਣੇ ਘਰ ਜਿਹੜੀਆਂ ਤਿਆਰ ਕੀਤੀਆਂ ਸਬਜ਼ੀਆਂ ਨੇ ਉਹਨਾਂ ਨੂੰ ਔਰਗੈਨਿਕ ਤਰੀਕੇ ਖਾ ਸਕੋ, ਤਾਂ ਵਧੀਆ ਜਿਹੜੀ ਤੁਹਾਡੀ ਸਿਹਤ ਹੈ ਉਹ ਵੀ ਵਧੀਆ ਰਹੇਗੀ, ਤਾਂ ਤੁਸੀਂ ਜਿਹੜੇ ਬਿਮਾਰੀਆਂ ਤੋਂ ਬਚੇ ਰਹੋਗੇ। ਤੇ ਜਿਹੜੀ ਅੱਜ ਤੁਹਾਨੂੰ ਖਾਦ ਦੀ ਆਪਾਂ ਜਾਣਕਾਰੀ ਦਵਾਂਗੇ, ਜਿਵੇਂ ਤੁਸੀਂ ਆ ਮੇਰੇ ਸਾਹਮਣੇ ਦੇਖ ਰਹੇ ਹੋ ਮੇਰੇ ਹੱਥਾਂ ਦੇ ਵਿੱਚ, ਇਹ ਜਿਹੜੀ ਖਾਦ ਹੈ ਜੀ ਅਸੀਂ ਘਰੇ ਆਪ ਤਿਆਰ ਕੀਤੀ ਹੈ, ਦੇਸੀ ਕੰਪੋਸਟ ਖਾਦ ਹੈ। ਤੇ ਇਹ ਜਿਵੇਂ ਆਪਣੇ ਘਰ ਦੇ ਵਿੱਚ ਆਪਾਂ ਪਸ਼ੂ ਰੱਖੇ ਹੁੰਦੇ ਨੇ ਤਾਂ ਗੋਬਰ ਹੈ ਜਿਹੜਾ ਗੋਹੇ ਤੋਂ ਤਿਆਰ ਕੀਤੀ ਇਹ ਖਾਦ ਹੈ ਜੀ। ਤੇ ਜਿਹੜੀ ਇਹ ਖਾਦ ਹੈ ਇਹ ਕੋਈ ਆਮ ਖਾਦ ਨਹੀਂ, ਬਹੁਤ ਹੀ ਜ਼ਿਆਦਾ ਪਾਵਰਫੁੱਲ ਤੇ ਸ਼ਕਤੀਸ਼ਾਲੀ ਇਹ ਖਾਦ ਹੈ, ਕਿਉਂਕਿ ਜਿਹੜੀ ਇਹ ਦੇਸੀ ਖਾਦ ਇਹ ਘਰੇ ਤਿਆਰ ਕੀਤੀ ਹੈ, ਇਹਦੇ ਵਿੱਚ ਜਿਹੜਾ ਸਮਾਨ ਪੈਂਦਾ ਹੈ ਜੀ, ਜਿਹੜਾ ਸਮਾਨ ਪਾਉਣ ਤੋਂ ਬਾਅਦ ਜਿਹੜੀ ਆਪਣੀ ਖਾਦ ਹੈ ਇਹ ਜਿਹੜੀ ਹੈ ਆਮ ਖਾਦ ਨਹੀਂ ਰਹਿ ਜਾਂਦੀ, ਇਹ ਡੀਏਪੀ ਯੂਰੀਏ ਨਾਲੋਂ ਵੀ ਜ਼ਿਆਦਾ ਤਾਕਤਵਰ ਤਾਂ ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ ਆਪਣੀ ਸਬਜ਼ੀਆਂ ਵਾਲੀ ਬਣ ਕੇ ਖਾਦ ਇਹ ਜਿਹੜੀ ਹੈ ਤਿਆਰ ਹੋ ਜਾਂਦੀ ਹੈ। ਤਾਂ ਜਿਹੜਾ ਇਹਦੇ ਵਿੱਚ ਜਿਹੜਾ ਆਪਾਂ ਸਮਾਨ ਵਰਤਣਾ ਹੈ ਜੀ, ਉਹ ਕੋਈ ਸਮਾਨ ਜਿਹੜਾ ਕੋਈ ਬਾਹਲਾ ਮਹਿੰਗਾ ਨਹੀਂ, ਉਹ ਆਪਣੇ ਘਰਾਂ ਦੇ ਵਿੱਚੋਂ ਆਮ ਹੀ ਮਿਲ ਜਾਂਦਾ। ਤੇ ਤੁਸੀਂ ਵੀ ਜਿਹੜਾ ਉਹ ਮਤਲਬ ਘਰੋਂ ਆਪਣੇ ਆਮ ਸਮਾਨ ਲੈ ਕੇ ਤਾਂ ਜਿਹੜੀ ਇਹ ਖਾਦ ਹੈ ਇਹਨੂੰ ਤਿਆਰ ਕਰ ਸਕਦੇ ਹੋ ਤੇ ਆਪਣੀਆਂ ਸਬਜ਼ੀਆਂ ਤੇ ਵਰਤ ਕੇ ਤੇ ਉਹਨਾਂ ਸਬਜ਼ੀਆਂ ਤੋਂ ਤੁਸੀਂ ਫਾਇਦਾ ਤੇ ਲਾਭ ਲੈ ਸਕਦੇ ਹੋ। ਤੇ ਜਿਹੜੀ ਇਹ ਖਾਦ ਹੈ ਜੀ ਅਸੀਂ ਕਿਵੇਂ ਤਿਆਰ ਕੀਤੀ ਹੈ, ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ, ਕੀ ਕੀ ਇਹਦੇ ਵਿੱਚ ਸਮਾਨ ਪੈਂਦਾ, ਕਿਵੇਂ ਤਿਆਰ ਹੁੰਦੀ ਹੈ ਤੇ ਬਾਅਦ ਦੇ ਵਿੱਚ ਜਿਹੜੀਆਂ ਆਪਣੀਆਂ ਸਬਜ਼ੀਆਂ ਨੇ ਇਹਨਾਂ ਤੇ ਖਾਦ ਆਪਾਂ ਕਿਵੇਂ ਵਰਤਣੀ ਹੈ, ਉਹ ਸਾਰੀ ਜਾਣਕਾਰੀ ਹੈ ਜਿਹੜੀ ਤੁਹਾਨੂੰ ਵੀਡੀਓ ਦੇ ਵਿੱਚ ਦਵਾਂਗੇ। ਤੇ ਤੁਸੀਂ ਸਾਡੇ ਨਾਲ ਬਣ ਕੇ ਰਿਹਾ ਜੇ ਵੀਡੀਓ ਦੇ ਵਿੱਚ, ਤੇ ਤੁਹਾਨੂੰ ਦਿੰਨੇ ਆ ਜੀ ਖਾਦ ਬਣਾਉਣ ਦੀ ਜਾਣਕਾਰੀ। ਤੇ ਸਭ ਤੋਂ ਪਹਿਲਾਂ ਜਿਹੜਾ ਆਪਾਂ ਕੰਮ ਕਰਨਾ ਜੀ, ਉਹ ਕੰਮ ਆਪਾਂ ਇਹ ਕਰਨਾ ਜੀ, ਆਪਾਂ ਲੈਣੀ ਹੈ ਜੀ ਇਹ ਗੋਹੇ ਵਾਲੀ ਰੂੜੀ। ਤੇ ਜਿਹੜੀ ਇਹ ਗੋਹੇ ਵਾਲੀ ਰੂੜੀ ਹੈ ਜੀ ਘੱਟੋ ਘੱਟ ਪੰਜ ਛੇ ਮਹੀਨੇ ਪੁਰਾਣੀ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜੀ ਪੁਰਾਣੀ ਰੂੜੀ ਹੁੰਦੀ ਹੈ ਇਹਦੇ ਵਿੱਚ ਪੋਸ਼ਕ ਤੱਤ ਨੇ ਜਿਹੜੇ ਉਹ ਬਹੁਤ ਹੀ ਜ਼ਿਆਦਾ ਪਾਏ ਜਾਂਦੇ ਨੇ। ਤੇ ਪੰਜ ਕਿਲੋ ਲੈਣੀ ਹੈ ਜੀ ਆਪਾਂ ਇਹ ਗੋਹੇ ਵਾਲੀ ਰੂੜੀ। ਤੇ ਉਸ ਤੋਂ ਬਾਅਦ ਜਿਹੜੀ ਅਗਲੀ ਚੀਜ਼ ਲੈਣੀ ਹੈ ਜੀ, ਉਹ ਆਪਾਂ ਲੈਣਾ ਹੈ ਜੀ ਇਹ ਗੁੜ।
ਜਿਹੜਾ ਗੁੜ ਲੈਣਾ ਜੀ, ਇਹ ਸੌ ਗ੍ਰਾਮ ਗੁੜ ਲੈਣਾ ਤੇ ਹੋ ਸਕੇ ਜਿਹੜਾ ਮਤਲਬ ਪੁਰਾਣਾ ਗੁੜ ਹੁੰਦਾ, ਜੇ ਦੁਕਾਨ ਤੋਂ ਆਪਾਂ ਨੂੰ ਉਹ ਮਿਲ ਜੇ, ਉਹ ਗੁੜ ਜਿਹੜਾ ਆਪਣੀ ਖਾਦ ਲਈ ਬਹੁਤ ਹੀ ਜ਼ਿਆਦਾ ਲਾਭਦਾਇਕ ਹੁੰਦਾ ਹੈ। ਕਿਉਂਕਿ ਜਿਹੜਾ ਪੁਰਾਣਾ ਗੁੜ ਹੁੰਦਾ, ਇਹਦੇ ਵਿੱਚ ਜਿਹੜੀ ਮਤਲਬ ਕੈਲਸ਼ੀਅਮ, ਗਲੂਕੋਜ਼ ਬਹੁਤ ਹੀ ਜ਼ਿਆਦਾ ਮਾਤਰਾ ਦੇ ਵਿੱਚ ਪਾਇਆ ਜਾਂਦਾ ਹੈ ਤੇ ਪੁਰਾਣੇ ਗੁੜ ਦਾ ਆਪਾਂ ਨੂੰ ਇਹ ਖਾਦ ਲਈ ਬਹੁਤ ਹੀ ਜ਼ਿਆਦਾ ਫਾਇਦਾ ਹੁੰਦਾ ਹੈ। ਤੇ ਸੌ ਗ੍ਰਾਮ ਲੈਣਾ ਜੀ ਆਪਾਂ ਇਹ ਗੁੜ। ਤੇ ਉਸ ਤੋਂ ਬਾਅਦ ਜਿਹੜੀ ਅਗਲੀ ਚੀਜ਼ ਲੈਣੀ ਹੈ ਜੀ, ਉਹ ਚੀਜ਼ ਲੈਣੀ ਹੈ ਜੀ, ਆਪਾਂ ਲੈਣੀ ਹੈ ਜੀ ਚਾਹ ਪੱਤੀ। ਜਿਹੜੀ ਇਹ ਚਾਹ ਪੱਤੀ ਹੈ, ਇਹ ਆਪਾਂ ਉਬਲੀ ਹੋਈ ਲੈਣੀ ਹੈ। ਜਿਵੇਂ ਆਪਾਂ ਚਾਹ ਬਣਾਉਣ ਤੋਂ ਬਾਅਦ ਪੱਤੀ ਸੁੱਟ ਦਿੰਦੇ ਹਾਂ, ਉਹ ਪੱਤੀ ਸੁੱਟਣੀ ਨਹੀਂ। ਉਸ ਪ- ਪੱਤੀ ਨੂੰ ਤੁਸੀਂ ਕਿਸੇ ਚੀਜ਼ ਦੇ ਵਿੱਚ ਇਕੱਠਿਆਂ ਕਰ ਲੈਣਾ ਤੇ ਉਸ ਤੋਂ ਬਾਅਦ ਇਹਨੂੰ ਧੁੱਪ ਦੇ ਵਿੱਚ ਚੰਗੀ ਤਰ੍ਹਾਂ ਸੁਕਾ ਲੈਣਾ, ਕਿਉਂਕਿ ਜਿਹੜੀ ਪੱਤੀ ਹੈ ਇਹ ਸੁੱਕੀ ਹੋਣੀ ਚਾਹੀਦੀ ਹੈ, ਇਹਦੇ ਵਿੱਚ ਕੋਈ ਨਮੀ ਨਹੀਂ ਹੋਣੀ ਚਾਹੀਦੀ। ਤੇ ਇਹ ਤਕਰੀਬਨ ਆਈਡੀਏ ਦੇ ਨਾਲ ਤੁਸੀਂ ਲਾ ਲਓ ਵੀ ਇੱਕ ਕੁ ਕੌਲੀ ਉਬਲੀ ਹੋਈ ਚਾਹ ਪੱਤੀ ਲੈ ਲੈਣੀ ਹੈ। ਤੇ ਉਸ ਤੋਂ ਬਾਅਦ ਆਪਾਂ ਲੈਣਾ ਹੈ ਜੀ ਚਿੱਟਾ ਚੂਨਾ। ਇਹ ਚਿੱਟਾ ਚੂਨਾ ਹੈ ਜਿਹੜਾ ਜੀ ਆਪਾਂ ਨੂੰ ਪੇਂਟ ਵਾਲੀ ਦੁਕਾਨ ਤੋਂ ਆਮ ਹੀ ਮਿਲ ਜਾਂਦਾ ਹੈ। ਤੇ ਇਸ ਕਰਕੇ ਇੱਕ ਇਹ ਲੈਣਾ ਜੀ ਆਪਾਂ ਚਿੱਟਾ ਚੂਨਾ। ਤੇ ਜਿਹੜਾ ਇਹ ਚਿੱਟਾ ਚੂਨਾ ਲੈਣਾ ਜੀ, ਇਹ ਆਪਾਂ ਨੂੰ ਸਿਰਫ ਇਹਦੀ ਲੋੜ ਪੈਣੀ ਹੈ ਜੀ ਦੋ ਚਮਚੇ। ਉਹ ਆਪਾਂ ਤੁਹਾਨੂੰ ਬਾਅਦ ਚ ਦੱਸਦੇ ਹਾਂ ਵੀ ਇਹਨੂੰ ਕਿਵੇਂ ਵਰਤਣਾ ਹੈ। ਤੇ ਉਸ ਤੋਂ ਅਗਲੀ ਚੀਜ਼ ਹੈ ਜੀ, ਉਹ ਚੀਜ਼ ਹੈ ਜੀ ਇਹ ਚੁੱਲ੍ਹੇ ਦੀ ਰਾਖ। ਤੇ ਜਿਹੜੀ ਇਹ ਚੁੱਲ੍ਹੇ ਦੀ ਰਾਖ ਹੈ, ਤਕਰੀਬਨ ਆਈਡੀਏ ਦੇ ਨਾਲ ਆਪਾਂ ਮੁੱਠੀ ਡੇਢ ਮੁੱਠੀ ਲੈਣੀ ਹੈ, ਕਿਉਂਕਿ ਜਿਹੜੀ ਚੁੱਲ੍ਹੇ ਦੀ ਰਾਖ ਹੈ ਇਹ ਆਪਣੀ ਖਾਦ ਦੇ ਵਿੱਚ ਆਪਾਂ ਤਾਂ ਵਰਤਣੀ ਹੈ। ਜਿਹੜੀ ਚੁੱਲ੍ਹੇ ਦੀ ਰਾਖ ਹੁੰਦੀ ਹੈ, ਇਹਦੇ ਵਿੱਚ ਪੋਟਾਸ਼ੀਅਮ ਯਾਨੀ ਕਿ ਪੋਟਾਸ਼ ਬਹੁਤ ਹੀ ਜ਼ਿਆਦਾ ਮਾਤਰਾ ਵਿੱਚ ਪਾਇਆ ਜਾਂਦਾ ਹੈ ਤੇ ਇੱਕ ਇਹਦੇ ਵਿੱਚ ਫਾਸਫੋਰਸ ਵੀ ਪਾਇਆ ਜਾਂਦਾ ਤੇ ਆਪਣੀ ਖਾਦ ਹੈ ਜਿਹੜੀ ਇਹਦੇ ਨਾਲ ਹੋਰ ਵੀ ਬਹੁਤ ਜ਼ਿਆਦਾ ਪਾਵਰਫੁੱਲ ਤੇ ਸ਼ਕਤੀਸ਼ਾਲੀ ਬਣ ਜਾਂਦੀ ਹੈ। ਤੇ ਇਸ ਕਰਕੇ ਇਸ ਖਾਦ ਦੇ ਵਿੱਚ ਆਪਾਂ ਚੁੱਲ੍ਹੇ ਦੀ ਰਾਖ ਦੀ ਵੀ ਵਰਤੋਂ ਕਰਾਂਗੇ। ਤੇ ਹੁਣ ਆਪਾਂ ਤੁਹਾਨੂੰ ਦੱਸਨੇ ਆ ਵੀ ਇਹ ਸਾਰਾ ਸਮਾਨ ਜਿਹੜਾ ਆਪਾਂ ਲੈ ਲਿਆ ਵੀ ਇਹਨੂੰ ਬਣਾਉਣ ਦਾ ਤਰੀਕਾ ਕੀ ਹੈ। ਤੇ ਜਿਹੜਾ ਇਹ ਗੁੜ ਹੈ ਜੀ, ਇਹ ਗੁੜ ਹੈ, ਇਹਨੂੰ ਆਪਾਂ ਰਾਤ ਨੂੰ ਭਿਉਂ ਲੈਣਾ ਹੈ ਜੀ। ਇੱਕ ਗਲਾਸ ਪਾਣੀ ਦੇ ਵਿੱਚ ਜਾਂ ਵੱਧ ਪਾਣੀ ਦੇ ਵਿੱਚ ਵੀ ਆਪਾਂ ਇਸ ਗੁੜ ਨੂੰ ਭਿਉਂ ਸਕਦੇ ਹਾਂ, ਕਿਉਂਕਿ ਜਿਹੜਾ ਗੁੜ ਹੈ ਨਾ, ਜੇ ਆਪਾਂ ਇਹਨੂੰ ਰਾਤ ਨੂੰ ਭਿਉਂ ਕੇ ਰੱਖਾਂਗੇ ਚੌਵੀ ਘੰਟਿਆਂ ਲਈ, ਤਾਂ ਜਿਹੜੇ ਮਤਲਬ ਇਹ ਗੁੜ ਹੈ ਇੱਕ ਤਾਂ ਚੰਗੀ ਤਰ੍ਹਾਂ ਗਲ ਜੂਗਾ, ਇੱਕ ਜਿਹੜੇ ਇਹਦੇ ਪੋਸ਼ਕ ਤੱਤ ਨੇ ਹੋਰ ਚੰਗੀ ਤਰ੍ਹਾਂ ਵੱਧ ਜਾਂਦੇ ਨੇ। ਤੇ ਜਿਹੜਾ ਇਹ ਗੁੜ ਹੈ ਇਹ ਰਾਤ ਨੂੰ ਆਪਾਂ ਭਿਉਂ ਕੇ ਰੱਖ ਦੇਣਾ ਤੇ ਫਿਰ ਆਪਾਂ ਇਹਦੀ ਸਵੇਰੇ ਵਰਤੋਂ ਕਰਨੀ ਹੈ। ਤਾਂ ਇਹ ਤੁਸੀਂ ਦੇਖ ਰਹੇ ਹੋ ਜੀ ਮੇਰੇ ਹੱਥ ਦੇ ਵਿੱਚ ਇਹ ਗਲਾਸ ਵਿੱਚ ਜਿਹੜਾ ਪਾਣੀ ਹੈ ਜੀ, ਇਹ ਆਪਾਂ ਰਾਤ ਜਿਹੜਾ ਗੁੜ ਭਿਉਂ ਕੇ ਰੱਖਿਆ ਸੀ ਤੇ ਚੌਵੀ ਘੰਟਿਆਂ ਤੋਂ ਬਾਅਦ ਜਿਹੜਾ ਮਤਲਬ ਇਹ ਗੁੜ ਹੈ ਪਾਣੀ ਦੇ ਵਿੱਚ ਪੂਰੀ ਤਰ੍ਹਾਂ ਮਿਕਸ ਹੋ ਚੁੱਕਿਆ ਹੈ ਤੇ ਆਪਣਾ ਜਿਹੜਾ ਪਾਣੀ ਹੈ ਆਪਣੀ ਖਾਦ ਲਈ ਪੂਰੀ ਤਰ੍ਹਾਂ ਤਿਆਰ ਹੋ ਚੁੱਕਿਆ ਹੈ। ਤਾਂ ਇਹ ਤੁਸੀਂ ਪਾਣੀ ਲੈ ਲੈਣਾ ਤੇ ਆਪਣੀ ਜਿਹੜੀ ਇਹ ਖਾਦ ਹੈ, ਗੋਹੇ ਵਾਲੀ ਰੂੜੀ ਹੈ ਜਿਹੜੀ, ਇਹਦੇ ਵਿੱਚ ਆਪਾਂ ਜਿਹੜਾ ਪਾਣੀ ਹੈ ਜੀ ਇਸ ਨੂੰ ਇਸ ਤਰ੍ਹਾਂ ਮਿਲਾ ਦੇਵਾਂਗੇ। ਤਾਂ ਇਹ ਪਾਣੀ ਮਿਲਾਉਣ ਤੋਂ ਬਾਅਦ ਫਿਰ ਇਸੇ ਤਰ੍ਹਾਂ ਹੀ ਆਪਾਂ ਜਿਹੜਾ ਦੂਜਾ ਸਾਰਾ ਸਮਾਨ ਹੈ, ਜਿਵੇਂ ਇਹ ਪੱਤੀ ਹੈ, ਇਹ ਵੀ ਇਹਦੇ ਵਿੱਚ ਆਪਾਂ ਇਸ ਤਰ੍ਹਾਂ ਮਿਲਾ ਦਾਂਗੇ। ਤੇ ਉਸ ਤੋਂ ਬਾਅਦ ਜਿਹੜੀ ਫਿਰ ਇਹ ਚੁੱਲ੍ਹੇ ਵਾਲੀ ਰਾਖ ਹੈ ਉਹ ਵੀ ਆਪਣੀ ਇਸ ਗੋਹੇ ਵਾਲੀ ਰੂੜੀ ਦੇ ਵਿੱਚ ਇਸ ਤਰ੍ਹਾਂ ਆਪਾਂ ਪਾ ਦਾਂਗੇ।
ਤੇ ਹੁਣ ਆਪਾਂ ਸਾਰਾ ਇਹ ਸਮਾਨ ਪਾ ਲਿਆ ਤੇ ਹੁਣ ਆਪਾਂ ਤੁਹਾਨੂੰ ਦੱਸਦੇ ਆ ਵੀ ਜਿਹੜਾ ਆਪਾਂ ਚੂਨੇ ਬਾਰੇ ਤੁਹਾਨੂੰ ਦੱਸਿਆ ਸੀ, ਚਿੱਟੇ ਚੂਨੇ ਬਾਰੇ, ਉਹ ਆਪਾਂ ਕਿਵੇਂ ਇਸਤੇਮਾਲ ਕਰਨਾ ਹੈ। ਤੇ ਜਿਵੇਂ ਤੁਸੀਂ ਮੇਰੇ ਹੱਥ ਦੇ ਵਿੱਚ ਦੇਖ ਰਹੇ ਹੋ ਜੀ, ਇਹ ਜਿਹੜਾ ਪਾਣੀ ਹੈ ਜੀ, ਇਹ ਚੂਨੇ ਵਾਲਾ ਪਾਣੀ ਹੈ। ਤੇ ਜਿਹੜਾ ਚੂਨਾ ਸੀ ਇਹ ਆਪਾਂ ਮਤਲਬ ਰਾਤ ਆਪਾਂ ਇੱਕ ਗਲਾਸ ਪਾਣੀ ਲੈ ਕੇ ਉਹਦੇ ਵਿੱਚ ਦੋ ਚਮਚੇ ਪਾ ਕੇ ਤੇ ਚੌਵੀ ਘੰਟਿਆਂ ਲਈ ਆਪਾਂ ਇਹਨੂੰ ਵੀ ਰੱਖਤਾ ਸੀ। ਤੇ ਇਸ ਤਰ੍ਹਾਂ ਜਿਵੇਂ ਤੁਸੀਂ ਦੇਖ ਰਹੇ ਹੋ ਵੀ ਇਸ ਦੇ ਉੱਪਰ ਜਿਹੜਾ ਪਾਣੀ ਹੈ ਉੱਪਰ ਆ ਚੁੱਕਿਆ ਤੇ ਜਿਹੜਾ ਚੂਨਾ ਉਹ ਥੱਲੇ ਬਹਿ ਗਿਆ। ਹੁਣ ਜਿਹੜਾ ਉੱਪਰ ਪਾਣੀ ਹੈ ਇਹ ਆਪਣੇ ਕੰਮ ਦਾ ਹੈ ਤੇ ਬਹੁਤ ਹੀ ਜ਼ਿਆਦਾ ਆਪਣੀ ਖਾਦ ਲਈ ਇਹ ਵਧੀਆ ਪਾਣੀ ਹੈ, ਕਿਉਂਕਿ ਜਿਹੜਾ ਚੂਨੇ ਵਾਲਾ ਪਾਣੀ ਹੁੰਦਾ ਹੈ, ਜਿਹੜਾ ਆਪਣਾ ਮਤਲਬ ਜਿਹੜੀ ਆਪਣੀ ਸਬਜ਼ੀ ਵਾਲੀ ਮਿੱਟੀ ਹੁੰਦੀ ਹੈ, ਧਰਤੀ ਹੁੰਦੀ ਹੈ, ਉਹਦਾ ਪੀਐਚ ਲੈਵਲ ਹੈ ਜਿਹੜਾ ਇਹ ਸਹੀ ਕਰਕੇ ਰੱਖਦਾ। ਕਈ ਵਾਰਾਂ ਜਿਹੜੀ ਆਪਣੀ ਇਹ ਮਿੱਟੀ ਹੁੰਦੀ ਹੈ ਇਹ ਨਮਕੀਨੀ ਹੋ ਜਾਂਦੀ ਹੈ, ਇਹਦੇ ਕਰਕੇ ਜਿਹੜੀ ਆਪਣੀ ਸਬਜ਼ੀ ਹੈ ਗਰੋਥ ਨਹੀਂ ਕਰਦੀ। ਯਾਨੀ ਕਿ ਜਿਹੜਾ ਪੀਐਚ ਲੈਵਲ ਹੁੰਦਾ ਉਹਨੂੰ ਜਿਹੜਾ ਚਿੱਟਾ ਚੂਨਾ ਹੁੰਦਾ ਜਿਹੜਾ ਇਹਦਾ ਮਤਲਬ ਲਾ ਲਓ ਆਪਾਂ ਪਾਣੀ ਇਸਤੇਮਾਲ ਕਰਨਾ, ਉਹਨੂੰ ਬਿਲਕੁਲ ਬਰਾਬਰ ਮਾਤਰਾ ਦੇ ਵਿੱਚ ਕਰਕੇ ਰੱਖੇਗਾ ਤੇ ਆਪਾਂ ਨੂੰ ਇਹ ਚਿੱਟੇ ਚੂਨੇ ਦਾ ਬਹੁਤ ਹੀ ਜ਼ਿਆਦਾ ਆਪਣੀ ਜਿਹੜੀ ਮਤਲਬ ਕੰਪੋਸਟ ਖਾਦ ਹੈ ਇਹਦੇ ਵਿੱਚ ਫਾਇਦਾ ਹੋਏਗਾ। ਤੇ ਇਹ ਲੈ ਕੇ ਜੀ ਆਪਾਂ ਚਿੱਟੇ ਚੂਨੇ ਵਾਲਾ ਪਾਣੀ ਤੇ ਇਸ ਤਰ੍ਹਾਂ ਆਪਾਂ ਇਹਨੂੰ ਵੀ ਆਪਣੀ ਖਾਦ ਦੇ ਵਿੱਚ ਮਿਲਾ ਦੇਣਾ ਹੈ। ਤੇ ਇੱਕ ਗੱਲ ਦਾ ਧਿਆਨ ਰੱਖਣਾ ਹੈ ਵੀ ਸਿਰਫ ਇਹ ਜਿਹੜਾ ਪਾਣੀ ਹੈ ਆਪਾਂ ਇਹ ਹੀ ਬੋਚ ਕੇ ਜੀ ਪਾਣਾ ਹੈ, ਥੱਲੇ ਵਾਲਾ ਜਿਹੜਾ ਚੂਨਾ ਹੈ ਉਹ ਆਪਾਂ ਨਹੀਂ ਵਰਤਣਾ। ਤੇ ਇਹ ਜਿਹੜਾ ਸਾਰਾ ਪਾਣੀ ਆਪਾਂ ਇਸ ਤਰ੍ਹਾਂ ਆਪਣੀ ਖਾਦ ਦੇ ਵਿੱਚ ਪਾ ਲਵਾਂਗੇ। ਤੇ ਜੇਕਰ ਆ ਥੋੜਾ ਬਾਲਾ ਥੱਲੇ ਰਹਿ ਜੇ ਤਾਂ ਇਹਨੂੰ ਨਹੀਂ ਆਪਾਂ ਵਰਤਣਾ, ਇਹਨੂੰ ਆਪਾਂ ਇਸ ਤਰ੍ਹਾਂ ਰੱਖ ਦੇਣਾ। ਤੇ ਜਿਵੇਂ ਹੁਣ ਆਪਾਂ ਸਾਰਾ ਸਮਾਨ ਇਹ ਖਾਦ ਦੇ ਵਿੱਚ ਪਾ ਲਿਆ ਆਪਣੀ, ਜਾਣੀ ਕਿ ਜਿਹੜੀ ਇਹ ਗੋਹੇ ਵਾਲੀ ਰੂੜੀ ਹੈ ਇਹਦੇ ਵਿੱਚ ਪਾ ਲਿਆ। ਹੁਣ ਆਪਾਂ ਅਗਲਾ ਕੰਮ ਕਰਨਾ ਜੀ, ਇਹਨੂੰ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਜੀ। ਇਹ ਜਿਹੜਾ ਸਾਰਾ ਸਮਾਨ ਹੈ ਆਪਣਾ ਖਾਦ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਨਾ ਤੇ ਮਿਕਸ ਕਰਨ ਤੋਂ ਬਾਅਦ ਕੁਝ ਹੀ ਟਾਈਮ ਤੋਂ ਬਾਅਦ ਜਿਹੜੀ ਫਿਰ ਆਪਣੀ ਖਾਦ ਹੈ ਇਹ ਕੰਪੋਸਟ ਖਾਦ ਬਹੁਤ ਹੀ ਵਧੀਆ ਬਣ ਕੇ ਆਪਣੀਆਂ ਸਬਜ਼ੀਆਂ ਲਈ ਤਿਆਰ ਹੋ ਜਾਏਗੀ, ਪਾਵਰਫੁੱਲ ਤੇ ਸ਼ਕਤੀਸ਼ਾਲੀ ਬਣ ਜਾਏਗੀ। ਤੇ ਫਿਰ ਜਿਹੜੀ ਆਪਣੀ ਖਾਦ ਹੈ ਜਦੋਂ ਤਿਆਰ ਹੋ ਜਾਏਗੀ ਉਹਨੂੰ ਆਪਾਂ ਕਿਵੇਂ ਇਸਤੇਮਾਲ ਕਰਨਾ ਉਹ ਵੀ ਤੁਹਾਨੂੰ ਤਰੀਕਾ ਦੱਸਦੇ ਹਾਂ। ਜਿਵੇਂ ਹੁਣ ਆਪਾਂ ਸਰਦੀਆਂ ਵਾਲੀਆਂ ਸਬਜ਼ੀਆਂ ਲਾਈਆਂ ਹੋਈਆਂ ਨੇ, ਜ਼ਿਆਦਾਤਰ ਆਪਾਂ ਲਾਈ ਹੋਈ ਆ ਜੀ ਗੋਭੀ ਜਾਂ ਬੈਂਗਣ ਜਾਂ ਹੋਰ ਵੀ ਜਿਵੇਂ ਕਈ ਆਪਾਂ ਪੌਦਿਆਂ ਵਾਲੇ ਬੂਟੇ ਲਾਉਂਦੇ ਹਾਂ। ਤੇ ਆਪਾਂ ਕੀ ਕਰਨਾ ਜੀ, ਜਿਹੜੀ ਆਪਣੀ ਖਾਦ ਹੈ ਜਦੋਂ ਇਹ ਤਿਆਰ ਹੋ ਜਾਏਗੀ, ਪਹਿਲਾਂ ਕਰ ਲੈਣੀ ਹੈ ਜੀ ਆਪਣੀ ਉਹ ਸਬਜ਼ੀ ਦੀ ਬੂਟਿਆਂ ਦੀ ਚੰਗੀ ਤਰ੍ਹਾਂ ਗੜਾਈ, ਕਿਉਂਕਿ ਸੁੱਕੀ ਹੋਣੀ ਹੋ ਚਾਹੀਦੀ ਹੈ ਆਪਣੀ ਸਬਜ਼ੀ, ਗਿੱਲੀ ਨਹੀਂ ਹੋਣੀ ਚਾਹੀਦੀ। ਗੜਾਈ ਕਰਨ ਤੋਂ ਬਾਅਦ ਜਦੋਂ ਆਪਣੀ ਸਾਰੀ ਸਬਜ਼ੀ ਦੀ ਗੜਾਈ ਹੋ ਜਾਏਗੀ ਤਾਂ ਉਹਦੀ ਜੜ੍ਹ ਦੇ ਨਾਲ ਆਪਾਂ ਖੱਡਾ ਜਿਹਾ ਕਰਕੇ ਛੋਟਾ ਜਿਹਾ, ਤੇ ਜਿਹੜੀ ਇਹ ਖਾਦ ਹੈ ਆਪਣੀ ਇਹ ਬਿਲਕੁਲ ਥੋੜ੍ਹੀ ਥੋੜ੍ਹੀ ਜਿੰਨੀ ਕੁ ਆਪਣੀਆਂ ਅਗਲੀਆਂ ਉਂਗਲਾਂ ਦੇ ਵਿੱਚ ਆ ਜੇ ਇੰਨੀ ਕੁ ਆਪਣੀ ਸਬਜ਼ੀ ਦੀ ਜੜ੍ਹ ਦੇ ਨਾਲ ਪਾ ਕੇ ਤਾਂ ਉੱਪਰੋਂ ਪਾ ਦੇਣੀ ਹੈ ਜੀ ਮਿੱਟੀ। ਤੇ ਇਸ ਤਰ੍ਹਾਂ ਜਿਹੜੇ ਆਪਣੇ ਬੂਟੇ ਲਾਏ ਹੋਣੇ ਉਹਨਾਂ ਬੂਟਿਆਂ ਦੇ ਨਾਲ ਜਿਹੜੀ ਆਪਣੀ ਖਾਦ ਹੈ ਇਹਦੀ ਇਸ ਤਰ੍ਹਾਂ ਵਰਤੋਂ ਕਰਨੀ ਹੈ। ਤੇ ਜਿਹੜੀਆਂ ਆਪਣੀਆਂ ਹੋਰ ਸਬਜ਼ੀਆਂ ਲਾਈਆਂ ਹੋਈਆਂ ਨੇ, ਜਿਵੇਂ ਆਪਾਂ ਲਾਇਆ ਹੋਇਆ ਹੈ ਜੀ ਪਾਲਕ, ਧਨੀਆ ਜਾਂ ਮੇਥਰੇ, ਹੋਰ ਵੀ ਸਬਜ਼ੀਆਂ ਨੇ ਜਿਹੜੀਆਂ, ਉਹਨਾਂ ਦੇ ਵਿੱਚ ਆਪਾਂ ਪਤਲਾ ਪਤਲਾ ਇਸ ਖਾਦ ਦਾ ਛੱਟਾ ਦੇ ਸਕਦੇ ਹਾਂ। ਤੇ ਛੱਟਾ ਦੇਣ ਤੋਂ ਬਾਅਦ ਜਿਹੜਾ ਫਿਰ ਆਪਾਂ ਅਗਲਾ ਕੰਮ ਕਰਨਾ ਜੀ, ਉਹ ਲਾ ਦੇਣਾ ਜੀ ਆਪਾਂ ਆਪਣੀਆਂ ਸਬਜ਼ੀਆਂ ਨੂੰ ਪਾਣੀ।
ਤਾਂ ਜਦੋਂ ਆਪਣੀਆਂ ਸਬਜ਼ੀਆਂ ਨੂੰ ਆਪਾਂ ਪਾਣੀ ਲਾ ਦੇਵਾਂਗੇ ਤਾਂ ਕੁਝ ਹੀ ਦਿਨਾਂ ਦੇ ਵਿੱਚ ਜਿਹੜੀਆਂ ਆਪਣੀਆਂ ਸਬਜ਼ੀਆਂ ਨੇ ਗਰੋਥ ਕਰਨ ਲੱਗ ਜਾਣਗੀਆਂ, ਵਾਧਾ ਕਰਨ ਲੱਗ ਜਾਣਗੀਆਂ ਤੇ ਜਿਹੜੀ ਆਪਣੀ ਸਬਜ਼ੀ ਹੈ ਹਰੀ ਭਰੀ ਹੋ ਜਾਏਗੀ ਤੇ ਹਰਿਆਲੀ ਨਾਲ ਭਰ ਜਾਏਗੀ। ਤੇ ਤੁਸੀਂ ਜਦੋਂ ਇਸੇ ਤਰ੍ਹਾਂ ਹੀ ਇਹ ਖਾਦ ਵਰਤਦੇ ਰਹੋਗੇ, ਲਗਾਤਾਰ ਵਰਤੋਗੇ ਆਪਣੀਆਂ ਸਬਜ਼ੀਆਂ, ਤਾਂ ਤੁਸੀਂ ਦੇਖੋਗੇ ਜਿਹੜੀ ਆਪਣੀ ਸਬਜ਼ੀ ਤਿਆਰ ਹੋਊਗੀ, ਬਾਅਦ ਦੇ ਉੱਪਰ ਜਿਹੜੀ ਉਹਦੀ ਸਬਜ਼ੀ ਲੱਗੂਗੀ ਉਹਦਾ ਸਾਈਜ਼ ਵੀ ਬਹੁਤ ਵਧੀਆ ਲੱਗੇਗਾ ਤੇ ਜਿਹੜੀ ਉਹ ਸਬਜ਼ੀ ਹੈ ਖਾਣ ਦੇ ਲਈ ਵੀ ਬਹੁਤ ਹੀ ਜ਼ਿਆਦਾ ਸਵਾਦ ਤੇ ਆਪਣੀ ਸਿਹਤ ਲਈ ਵੀ ਪੂਰੀ ਉਹ ਸਬਜ਼ੀ ਲਾਹੇਵੰਦ ਹੋਏਗੀ। ਤਾਂ ਇਸ ਤਰ੍ਹਾਂ ਜਿਵੇਂ ਆਪਾਂ ਦੱਸਿਆ ਜੀ ਤੁਹਾਨੂੰ ਇਹ ਦੇਸੀ ਘਰੇਲੂ ਕੰਪੋਸਟ ਖਾਦ ਬਣਾਉਣ ਦਾ ਤਰੀਕਾ, ਤੁਸੀਂ ਵੀ ਆਪਣੇ ਘਰੇ ਇਹ ਖਾਦ ਵਰਤ ਕੇ ਤਾਂ ਇਹਦਾ ਫਾਇਦਾ ਲੈ ਸਕਦੇ ਹੋ ਤੇ ਆਰਗੈਨਿਕ ਜ਼ਹਿਰਾਂ ਤੋਂ ਰਹਿਤ, ਕੈਮੀਕਲਾਂ ਤੋਂ ਬਿਨਾਂ ਸਬਜ਼ੀਆਂ ਆਪਣੇ ਘਰੇ ਤਿਆਰ ਕਰਕੇ ਖਾ ਸਕਦੇ ਹੋ। ਤਾਂ ਇਹ ਦਿੱਤੀ ਜੀ ਆਪਾਂ ਖਾਦ ਬਣਾਉਣ ਦੀ ਜਾਣਕਾਰੀ। ਜਾਣਕਾਰੀ ਕਿਵੇਂ ਦੀ ਲੱਗੀ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ। ਤਾਂ ਇੱਕ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤਾਂ ਕਿ ਇਹੋ ਜਿਹੀਆਂ ਜਾਣਕਾਰੀ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ ਤੇ ਤੁਸੀਂ ਉਹਨਾਂ ਵੀਡੀਓ ਦਾ ਫਾਇਦਾ ਉਠਾ ਸਕਿਓ। ਤੇ ਅੱਜ ਦੀ ਵੀਡੀਓ ਹੈ ਜਿਹੜੀ ਇੱਥੇ ਹੀ ਕਰਦੇ ਹਾਂ ਜੀ ਸਮਾਪਤ। ਨਵੀਂ ਜੀ ਜਾਣਕਾਰੀ ਲੈ ਕੇ ਛੇਤੀ ਹਾਜ਼ਰ ਹੋਵਾਂਗੇ। ਹੁਣ ਦਿਓ ਜੀ ਇਜਾਜ਼ਤ, ਧੰਨਵਾਦ ਜੀ।